ਸੋ ਗਾਇਸ, ਇੱਥੇ ਸਾਰੀਆਂ ਬੱਸਾਂ ਆ ਕੇ ਰੁਕਦੀਆਂ ਆ, ਜਿੰਨਾ ਵੀ ਏਰੀਆ ਵਾ ਔਰ ਆਟੋ ਵਗੈਰਾ ਸਾਰਾ ਕੁਝ ਇੱਥੇ ਰੁਕਦਾ ਵਾ। ਸਿੱਧਾ ਦਰਬਾਰ ਸਾਹਿਬ ਨੂੰ ਰਸਤਾ ਨਾ, ਤਰਨ ਤਾਰਨ ਦਰਬਾਰ ਸਾਹਿਬ ਨੂੰ, ਮੇਨ ਗੁਰਦੁਆਰਾ ਸਾਹਿਬ ਜਿਹੜਾ ਅੰਦਰ। ਬਾਕੀ ਮੇਨ ਜਿਹੜਾ ਅੱਡਾ ਵਾ ਉਹਦੇ ਅੰਦਰ ਆ ਬੱਸ ਸਟੈਂਡ ਦੇ ਵੀ, ਤਰਨ ਤਾਰਨ ਸ਼ਹਿਰ ਦੇ ਅੰਦਰ ਆ ਇਹ, ਤੇ ਬਾਹਰੋਂ ਆ ਕੇ ਰੁਕਦੀਆਂ ਬੱਸਾਂ ਜਿਵੇਂ ਉਹ ਆ। ਖੱਡੇ ਦੇਖੋ,
ਸਾਡੇ ਗਾਣੇ ਸਵਿਮਿੰਗ ਪੂਲ ਹੀ ਬਣੇ ਆ।
ਸਵਿਮਿੰਗ ਪੂਲ ਹੀ ਬਣੇ ਪਏ, ਖੱਡੇ ਕਾਹਦੇ ਆ। ਚਲੋ ਚੜਾਉਂਦੇ ਚਾਚਾ ਜੀ ਨੂੰ, ਇਹ ਜਾਂਦੇ ਇਹ ਵੀ। ਜਲ ਥਲ ਹੋਈ ਪਈ, ਜਲ ਥਲ ਇੱਥੇ ਤੇ ਸਾਰੇ ਵਿਚਾਰੇ ਕਿਦਾਂ ਲੰਘਣ ਡਏ ਜੀ। ਹੈਲੋ ਗਾਇਸ, ਇਦਾਂ ਦੱਸਿਆ ਚਾਚਾ ਜੀ ਨੂੰ ਛੱਡਣ ਗਏ ਹਾਂ ਤੇ ਇੱਧਰ ਦੇਖੋ ਇੱਕਦਮ ਹੀ ਮੀਂਹ ਆ ਗਿਆ ਬਾਹਰ,
ਉਹਦਾ
ਇੱਕਦਮ ਹੀ ਮੀਂਹ ਆ ਗਿਆ ਸਾਰਾ। ਇੱਧਰ ਦੇਖੋ ਐ ਭਿੱਜੇ ਪਏ ਸਾਰੇ, ਇੱਧਰੋਂ ਗੱਡੀਆਂ ਗੁੱਡੀਆਂ ਆਉਣ ਡੀਆਂ ਐ ਵੇਖੋ, ਇੱਕਦਮ ਹੀ ਮੀਂਹ ਆ ਗਿਆ ਵੀ ਭਿੱਜ ਹੀ ਗਏ ਸਾਰਾ। ਹੁਣ ਕੀ ਗੱਲ ਕਾਹਦੀ।
ਜਿਹੜਾ ਤਲਾਉ
ਇੱਧਰ ਦੇਖੋ ਜਿਹੜਾ ਚਲਾਉਣ ਡਿਆ ਇੰਦਰ ਆ, ਨਿਗਾਹ ਲੱਗ ਕੋਠਾ ਜਿਹਾ ਬਣਿਆ ਨੂੰ ਇੱਥੇ ਵੜ ਗਏ ਸੀ ਇੱਕਦਮ ਚ ਮੀਂਹ ਦੇ ਵੱਜਦਾ ਚਪੇੜਾਂ ਵਾਂਗੂ,
ਅੱਖ ਹੀ ਨਹੀਂ ਖੁੱਲਦੀ ਗੁਰੂ, ਅੱਖ ਹੀ ਨਹੀਂ ਖੁੱਲਣ ਦੀ ਨਾ ਤੇਜ਼ ਮੀਂਹ। ਲੈ ਰੁਕ ਗਿਆ ਈ।
ਮੀਂਹ ਦੇ ਵੱਜਦਾ ਚਪੇੜਾਂ ਵਾਂਗੂ ਤੇ ਲੈ ਇੱਕਦਮ ਹੀ ਸਲੋ ਹੋ ਗਿਆ।
ਚੱਲ ਗਏ,
ਫੇਰ ਮੀਂਹ ਆਇਆ, ਫਿਰ ਲੈ ਕੱਢ ਮੁਰਤ ਕੱਢ,
ਚੱਲ ਗਏ। ਆ ਫੜ ਫੋਨ ਫਿਰ।
ਇੱਕਦਮ ਹੀ ਸਲੋ ਹੋ ਗਿਆ ਫੇਰ ਮੀਂਹ ਮੀਂਹ ਦੇ।
तो गाइस थोड़ा सा कम हो गया, तो कहना ही है, रुकने का कोई फायदा नहीं है, वो तो ज्यादा तेज था इसलिए रुक गए।
ਮੇਰੀ ਪੈਂਟ ਦੇਖੋ, ਵੇਖ ਭੀਜ ਗਈ। ਚੱਲ ਆ ਰੁਕ ਗਿਆ ਫਿਰ ਮੀਂਹ, ਚਲਾ ਚੱਲੀਏ।
ਆ ਫੋਨ ਫੜ,
ਲੈ ਫੜਾ ਦੇ। ਅੰਬ ਦਾ ਬੂਟਾ ਕਿੱਦਾਂ ਹੈ।
ਆਪਾਂ ਕਰਨਾ
ਸੋ ਗਾਇਸ ਚਲੋ ਚੱਲਦੇ, ਮੀਂਹ ਰੁਕ ਗਿਆ ਇੱਕਦਮ। ਇਹ ਅੱਜ ਆਪਾਂ ਛੜਾਕੇ ਜਿਹੇ ਆਈ ਜਾਣ ਡੇ ਯਾਰ ਇੱਕਦਮ ਹੀ ਨਾ, ਕਦੀ ਮੀਂਹ ਆ ਜਾਂਦਾ, ਕਦੀ ਹਟ ਜਾਂਦਾ, ਕਦੀ ਆ ਜਾਂਦਾ, ਕਦੀ ਹਟ ਜਾਂਦਾ। ਰਾਹ ਵਿੱਚ ਵੀ ਇਦਾਂ ਹੀ ਹੁੰਦੀ। ਉਹ ਮਗਰ ਹੁਣ ਉਸ ਸਾਈਡ ਤੇ ਪੂਰਾ ਮੀਂਹ ਪੈਣ ਡਿਆ ਵਾ, ਉਧਰ ਇੱਧਰ ਪੂਰਾ ਮੀਂਹ ਪੈਣ ਡਿਆ। ਭਲਾ ਇੱਥੇ ਵੇਖ ਲੋ, ਇਹ ਹਟ ਗਿਆ ਫੇਰ, ਇੱਕਦਮ ਹੀ ਆਇਆ, ਇੱਕਦਮ ਹੀ ਹਟ ਗਿਆ। ਭਿਉਣ ਭਿਉਣਾ ਸੀ ਇੱਕ, ਸਾਨੂੰ ਭਿਆਤਾ ਵਾ, ਗੱਲ ਕਾਹਦੀ। ਆਵਾ ਕੱਢਣ ਲੱਗਾ ਇੰਦਰ ਮੋਟਰ। ਚੱਲ ਆਇਆ, ਇਹ ਵੀ ਐਕਸਪੀਰੀਅੰਸ ਹੀ ਆ ਕਿ ਜ਼ਿੰਦਗੀ ਦਾ ਚੰਗਾ ਐਕਸਪੀਰੀਅੰਸ ਤੇ ਚਪੇੜਾਂ ਵਾਂਗੂ ਮੀਂਹ ਵੱਜਣ ਡਿਆ ਗਾੜੀਆਂ।
ਮਗਰ ਬੱਦਲ ਤੇ ਚੈੱਕ ਕਰ ਲਾਂਗੇ, ਬੱਦਲ ਸਾਰਾ ਮਗਰ ਵੈਸੇ
ਹਾਂ ਚਲੋ ਚੱਲਦੇ ਹੁਣ ਆਪਾਂ ਘਰੇ, ਘਰੇ ਆ ਕੱਪੜੇ ਕੁੱਪੜੇ ਚੇਂਜ ਕਰਦੇ ਆ। ਸਰਦੀ ਨਾ ਹੋ ਜੇ ਕਿਤੇ, ਕਹਿੰਦੇ ਬੁਖਾਰ ਬਖੂਰ ਜਾਂ ਜ਼ੁਕਾਮ ਜ਼ਕੂਮ ਨਾ ਲੱਗ ਜੇ।
ਨਹੀਂ ਲੱਗਦਾ।
ਹਾਂ ਭਲਾ ਆਪਾਂ ਨੂੰ ਲੱਗਦਾ।
ਆਵੇ ਮੀਂਹ
ਆ ਸਾਈਡ ਤੇ ਮੀਂਹ ਵੇਖੋ,
ਦੇਖਣੇ ਨਹੀਂ ਡਿਆ ਕੁਝ ਵੀ।
ਦਿਖਣ ਨਹੀਂ ਡਿਆ ਕੋਈ ਇਧਰ, ਐ ਪੂਰਾ ਪੂਰਾ ਫੁੱਲ ਮੀਂਹ ਪੈਣ ਰਿਹਾ ਇੱਧਰ ਆ ਸਾਈਡ। ਸੋ ਗਾਇਸ ਹੁਣ ਆ ਗਏ ਆ ਘਰੇ, ਚਾਚਾ ਨਹੀਂ ਛੱਡ ਕੇ। ਇੱਥੇ ਵੇਖੋ ਧੁੱਪ ਲੱਗ ਗਈ ਬਾਹਰ, ਮੀਂਹ ਵੀ ਆ ਕੇ ਹਟ ਗਿਆ, ਧੁੱਪ ਵੀ ਲੱਗ ਗਈ ਇੱਥੇ ਪਿੰਡ। ਕੀ ਕਹਿਣਾ ਚਾਹੋਗੇ ਤੁਸੀਂ ਹੁਣ ਦੋਸਤੋ ਭਿੱਜ ਕੇ?
ਕੁਛ ਨਹੀਂ ਕਹਿਣਾ, ਬਸ ਭਿੱਜ ਗਏ ਆ ਹੁਣ, ਕੱਪੜੇ ਚੇਂਜ ਕਰਦੇ ਨਹਾ ਕੇ ਕਰੀ ਤੇ ਫਿਰ ਰੈਸਟ ਕਰਦੇ।
ਧੁੱਪ ਵੀ ਲੱਗ ਗਈ ਇੱਥੇ ਦੇ। ਆਵੇ ਇਹ ਕਿਹੋ ਜਿਹਾ ਮੀਂਹ ਪੈਣ ਲੱਗੇ, ਧੁੱਪ ਕਦੀ ਮੀਂਹ।
ਸਾਡੇ ਤੇ ਮਿਹਰਬਾਨ ਆ।
ਸਾਡੇ ਤੇ ਮਿਹਰਬਾਨ ਹੋਇਆ ਵੀ ਉਹਦੇ ਨਾਲ ਇੱਕ ਨਾ।